ਸਤਕਾਰਯੋਗ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਪ੍ਰਤੀਮਾ ਨਾਲ ਜਿਹੜੀ ਛੇੜਛਾੜ ਦੀ ਕੋਸ਼ਿਸ਼ ਕੀਤੀ ਹੈ ਇੱਕ ਵਿਅਕਤੀ ਵੱਲੋਂ ਉਹ ਬਹੁਤ ਹੀ ਨਿੰਦਣਯੋਗ ਹੈ ਅਤੇ অতি ਮਨਪਾਕੀ ਘਟਨਾ ਹੈ ਕਿਉਂਕਿ ਉਹ ਸਾਰੇ ਸਾਡੇ ਭਾਰਤੀਆਂ ਵਾਸਤੇ ਆਪਣੇ ਸਾਰਿਆਂ ਵਾਸਤੇ ਬਹੁਤ ਹੀ ਸਤਕਾਰਯੋਗ ਨੇ ਔਰ ਸਾਡੇ ਸੰਵਿਧਾਨ ਦੇ ਰਚੇਤਾ ਨੇ ਉਸ ਦੇ ਵਿੱਚ ਮੈਂ ਇਹ ਹੀ ਦੱਸਣਾ ਚਾਹੁੰਦਾ ਕਿ ਪੁਲਿਸ ਵੱਲੋਂ ਇਸ ਸੰਬੰਧ ਵਿੱਚ FIR ਨੰਬਰ 6 ਮਿਤੀ 6 26 1 25 A ਡਿਵੀਜ਼ਨ ਥਾਣਾ ਮਿਸ਼ਰਤ ਅਮਰਸਰ ਵਿੱਚ ਦਰਜ ਕੀਤੀ ਜਾ ਚੁੱਕੀ ਸਾਰੀਆਂ ਸਖਤ ਤੋਂ ਸਖਤ ਧਾਰਾਵਾਂ ਜੋ ਬਣਦੀਆਂ ਸੀ ਉਹ ਲਾਈਆਂ ਗਈਆਂ ਨੇ ਔਰ ਜਿਹੜਾ ਮੁਲਜ਼ਮ ਹੈ ਉਹ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਜਿਹਦਾ ਨਾਮ ਹੈ ਆਕਾਸ਼ ਸਿੰਘ ਸਾਨਾ ਭੁਪਿੰਦਰ ਸਿੰਘ ਚੁੰਗਾ ਬਸਤੀ ਧਰਮਕੋਟ ਡਿਸਟ੍ਰਿਕਟ ਮੋਗਾ ਦਾ ਰਹਿਣ ਵਾਲਾ ਹੈ ਇਹਦੇ ਉੱਤੇ ਅਸੀਂ ਸਪੈਸ਼ਲ ਟੀਮਜ਼ ਲਾਈਆਂ ਜਿਹੜੀਆਂ ਕਿ ਹਰ ਤਰ੍ਹਾਂ ਨਾਲ ਇਹਦੀ ਜਿਹੜੇ ਸਭ ਤੋਂ ਸਾਡੇ ਬੈਸਟ ਅਫਸਰ ਨੇ ਉਹਦੀ ਇਨਕੈਰੋਗੇਸ਼ਨ ਕਰ ਰਹੇ تھے ਔਰ ਜਿੰਨੇ ਵੀ ਐਵੀਡੈਂਸ ਹੈ ਚਾਹੇ ਇਹਦੀ ਸਿੱਧੇ ਤੌਰ ਤੇ ਪੁੱਛਗਿੱਛ ਹੈ ਚਾਹੇ ਕੋਈ ਟੈਕਨੀਕਲ ਹੈ ਕਿਉਂਕਿ ਇਹਦਾ ਮੋਬਾਈਲ ਵੀ ਉਸੇ ਮਿਲਿਆ ਹਰ ਤਰੀਕੇ ਨਾਲ ਅਸੀਂ ਸੈਂਟੀਫਿਕ ਤੌਰ ਤੇ ਵੀ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸੋ ਦੈਟ ਸਾਨੂੰ ਪਤਾ ਲੱਗ ਸਕੇ ਕਿ ਇਹਦੇ ਨਾਲ ਕੋਈ ਹੋਰ ਬੰਦੇ ਅਟੈਚ ਹੈ ਜਾਂ ਕੋਈ ਹੋਰ ਪਿੱਛੇ ਕੋਈ ਅਜਿਹੀ ਵੱਡੀ ਕਾਂਸਪੀਰੇਸੀ ਤਾਂ ਨਹੀਂ ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ ਔਰ ਮੈਂ ਸਭ ਨੂੰ ਭਾਰਤ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਔਰ ਗੁਰੂ ਨਗਰੀ ਦੇ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਫੇਅਰ ਔਰ ਵਧੀਆ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਕਿਉਂਕਿ ਆਪਾਂ ਸਾਰੇ ਜਿਹੜੇ ਆ ਸਾਡੇ ਵਾਸਤੇ ਇਸ ਤੋਂ ਇੰਪੋਰਟੈਂਟ ਗੱਲ ਕੋਈ ਨਹੀਂ ਹੈ ਇਹਦੇ ਜਿਹੜੀ ਦੂਜੀ ਗੱਲ ਹੈ ਕਿ ਮੈਂ ਜੋ ਅੱਜ ਸਾਡੇ ਭਰਾਵਾਂ ਨੇ ਬੰਦਾ ਕਾਲ ਦਿੱਤੀ ਹੈ ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਸਾਰਿਆਂ ਨੂੰ ਆਪਾਂ ਨੂੰ ਬਹੁਤ ਦੁੱਖ ਹੈ ਪਰ ਆਪਾਂ ਸਾਰੇ ਸ਼ਾਂਤੀ ਬਰਕਰਾਰ ਰੱਖੀਏ ਕਿਉਂਕਿ ਭਾਈ ਜਰ ਇਨਸਾਨ ਵਾਸਤੇ ਪੰਜਾਬ ਦੇ ਵਿੱਚ ਆਪਣੀ ਬਹੁਤ ਪਹਿਲਾਂ ਹੀ ਇੱਜ਼ਤ ਮਾਣ ਹੈ ਇਸ ਗੱਲ ਦਾ ਆਪਾਂ ਸਾਰੇ ਇਕੱਠੇ ਰਹਿਣੇ ਆ ਤੇ ਇਹਦੇ ਵਿੱਚ ਮੇਰੀ ਸਭ ਨੂੰ ਬਰਜ਼ੋਰ ਅਪੀਲ ਵੀ ਹੈ ਕਿ ਆਪਾਂ ਸ਼ਾਂਤੀ ਬਰਕਰਾਰ ਰੱਖੀਏ ਸੀ ਪੁਲਿਸ ਵੱਲੋਂ ਜੋ ਵੀ ਇੰਤਜ਼ਾਮ ਨੇ ਉਹ ਵੀ ਨਾਲ ਕੀਤਾ ਹੈ ਫੈਸਿਲਿਟੇਟ ਕਰਨ ਵਾਸਤੇ ਲਾਅ ਐਂਡ ਆਰਡਰ ਨੂੰ ਟ੍ਰੈਫਿਕ ਨੂੰ ਸੋ ਲਵਾ ਜਿਹੜੀ ਗੱਲ ਪਲਬਨੀ ਤੌਰ ਤੇ ਕੁਛ ਗਿਛ ਆਈ ਹੈ ਜਿਹੜਾ ਆਕਾਸ਼ ਸਿੰਘ ਹੈਗਾ ਇਹ ਸ਼ਡਿਊਲ ਕਾਸ ਕਮਿਊਨਿਟੀ ਨੂੰ ਐਸੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੈ ਔਰ ਇਹਦੇ ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਚੌਥੇ ਕਿਸੇ ਜਥੇਬੰਦੀ ਵੱਲੋਂ ਮੈਂ ਉਹ ਉਹਨਾਂ ਨੂੰ ਉਹਨਾਂ ਨੇ ਕਿਤੇ ਜਿਹੜੀ ਸਿਵਲ ਅਥਾਰਟिटीज ਨੂੰ ਉੱਥੇ ਪ੍ਰਤੀਮਾਂ ਦੇ ਉੱਤੇ ਸਫਾਈ ਵਗੈਰਾ ਕਰਨ ਵਾਸਤੇ ਪੁਆੜੀ ਮੰਗਵਾਈ ਸੀ ਔਰ ਉਸ ਤੋਂ ਬਾਅਦ ਉੱਥੇ ਸ਼ਾਮ ਨੂੰ ਫੰਕਸ਼ਨ ਵੀ ਰੱਖਿਆ ਸੀ ਉਸ ਬਾਰੇ ਵੀ ਅਸੀਂ ਇਨਵੈਸਟੀਗੇਸ਼ਨ ਸਾਰੀ ਕਰਾਂਗੇ ਕਿ ਉਹ ਕਿਸ ਤਰੀਕੇ ਨਾਲ ਕਿਸੇ ਦੀ ਅਗਰ ਕੋਈ ਇਨਗੈਲੀ ਪਾਈ ਜਾਂਦੀ ਹੈ ਕਿਸੇ ਵੀ ਮੁਲਾਜ਼ਮ ਦੀ ਉਸ ਤੇ ਵੀ ਸਖਤ ਕਾਰਵਾਈ ਕੀਤੀ ਜਾਏਗੀ ਔਰ ਮੈਂ ਇਹ ਸਾਰਿਆਂ ਨੂੰ ਅਖੀਰ ਦੇ ਵਿੱਚ ਵਿਸ਼ਵਾਸ ਦਿਵਾਉਣਾ ਕਿ ਅਸੀਂ ਵਚਨਬੱਧਾ ਆਪਾਂ ਸ਼ਾਂਤੀ ਵੀ ਬਰਕਰਾਰ ਰੱਖਣੀ ਹੈ ਗੁਰੂ ਨਗਰੀ ਚ ਵੀ ਸਾਰੇ ਪੰਜਾਬ ਚ ਵੀ ਔਰ ਦੂਸਰਾ ਜਿਹੜੇ ਆਪਣੇ ਅਕਿਊਜ਼ ਨੇ ਇਨਨ ਸਖਤ ਤੋਂ ਸਖਤ ਸਜ਼ਾ ਤੋਂ ਔਣ ਦੇ ਲਈ ਬਚਨ ਬੱਤਾ ਮੈਂ ਦੁਬਾਰਾ ਤੈਹਰਾਉਂਦਾ ਹਾਂ